ਪੰਜਾਬ ਦੇ ਵਿੱਚ ਜ਼ਿਲਾ ਪ੍ਰੀਸ਼ਦ ਚੋਣਾਂ ਤੇ ਬਲਾਕ ਸਮਿਤੀ ਚੋਣਾਂ ਦਾ ਨਾਮਾਂਕਨ ਪੱਤਰ ਭਰਨ ਦਾ ਅੱਜ ਆਖਰੀ ਦਿਨ ਸੀਗਾ, ਤਾਂ ਪਠਾਨਕੋਟ ਦੇ ਇਸ ਵੇਲੇ ਆਪਾਂ ਡੀਸੀ ਆਫਿਸ ਦੇ ਵਿੱਚ ਮੌਜੂਦ ਹੈਗੇ ਹਾਂ ਤੇ ਵੱਖ-ਵੱਖ ਪਾਰਟੀਆਂ ਵਾਲੇ ਪਾਸੋਂ ਅੱਜ ਨਾਮਾਂਕਨ ਪੱਤਰ ਜਿਹੜੇ ਭਰੇ ਜਾ ਰਹੇ ਨੇ। ਡੀਸੀ ਆਫਿਸ ਦੇ ਵਿੱਚ ਜ਼ਿਲਾ ਪ੍ਰੀਸ਼ਦ ਦੇ ਵੱਖ-ਵੱਖ ਉਮੀਦਵਾਰਾਂ ਵੱਲੋਂ ਜਿਹੜੇ ਆ ਆਪਣੇ ਨਾਮਾਂਕਨ ਪੱਤਰ ਦਾਖਲ ਕੀਤੇ ਗਏ ਨੇ। ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਹੋਣਾਂ ਵੱਲੋਂ ਜਿਹੜੇ ਜ਼ਿਲਾ ਪ੍ਰੀਸ਼ਦ ਦੇ ਕੈਂਡੀਡੇਟ ਸੀਗੇ, ਉਹਨਾਂ ਨੂੰ ਨਾਲ ਲੈ ਕੇ ਅੱਜ ਨਾਮਾਂਕਨ ਪੱਤਰ ਦਾਖਲ ਕੀਤੇ ਗਏ ਨੇ। ਤੇ ਮੀਡੀਆ ਨਾਲ ਗੱਲਬਾਤ ਕਰਦੇ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਹੋਣਾਂ ਨੇ ਕਿਹਾ ਕਿ ਇਹ ਪੰਜਾਬ ਸਰਕਾਰ ਵੱਲੋਂ ਜਿਹੜੇ ਕੰਮ ਕੀਤੇ ਗਏ ਨੇ, ਉਹਦੇ ਆਧਾਰ ਦੇ ਉੱਪਰ ਜਿਹੜੇ ਲੋਕ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਉਣਗੇ। ਨਾਲ ਦੀ ਨਾਲ ਵਿਰੋਧੀਆਂ ਨੂੰ ਉਹਨਾਂ ਨੇ ਜਵਾਬ ਦਿੱਤਾ ਕਿ ਜਿਹੜੇ ਵਿਰੋਧੀ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਧੱਕਾਸ਼ਾਹੀ ਹੋਏਗੀ, ਉਹ ਬਿਲਕੁਲ ਨਹੀਂ ਹੋਏਗੀ। ਉਹਨਾਂ ਨੇ ਬੋਲਿਆ ਕਿ ਪੰਚਾਇਤੀ ਇਲੈਕਸ਼ਨਾਂ ਦੇ ਵਿੱਚ ਵੀ ਕੋਈ ਵੀ ਧੱਕਾਸ਼ਾਹੀ ਨਹੀਂ ਕੀਤੀ ਗਈ। ਇਸ ਮੌਕੇ ਤੇ ਜ਼ਿਲਾ ਪ੍ਰੀਸ਼ਦ ਘਰੋਟਾ ਤੋਂ ਕੈਂਡੀਡੇਟ ਭੁਪਿੰਦਰ ਸਿੰਘ ਮੁੰਨਾ ਦੇ ਨਾਲ ਨਾਲ ਨਰੇਸ਼ ਸੈਣੀ ਹੋਰੀ, ਸਾਰੇ ਨੇਤਾ ਇੱਥੇ, ਸਾਹਿਬ ਸਿੰਘ ਸਾਬਾ ਇੱਥੇ ਪਹੁੰਚੇ ਸੀਗੇ। ਸਾਰਿਆਂ ਵੱਲੋਂ ਆਪਣੇ ਨਾਮਾਂਕਨ ਪੱਤਰ ਦਾਖਲ ਕੀਤੇ ਗਏ ਨੇ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਹੋਣਾਂ ਦੇ ਨਾਲ ਤੇ ਨਾਲ ਦੇ ਨਾਲ ਉਮੀਦਵਾਰਾਂ ਦੇ ਨਾਲ ਗੱਲ ਕਰਦੇ ਹਾਂ ਤੇ ਸੁਣਦੇ ਹਾਂ ਕੀ ਕਹਿਣਾ ਉਹਨਾਂ ਦਾ ਇਸ ਮੌਕੇ ਦੇ ਦੌਰਾਨ।
ਵੈਸੇ ਵੋਟ ਚੋਰੀ ਕਰਨ ਵਾਲੇ ਲੋਕਾਂ ਨੂੰ ਤੇ ਰਾਈਟ ਕੋਈ ਨਹੀਂ ਹੈਗਾ ਵੀ ਉਹ ਨਿਸ਼ਪਕਸ਼ ਚੁਣਾਵ ਦੀ ਕੋਈ ਐਲੀਗੇਸ਼ਨ ਲਾਉਣ। ਜੋ ਦੇਸ਼ ਦੇ ਅੰਦਰ ਬੀਜੇਪੀ ਨੇ ਲੋਕਤੰਤਰ ਦਾ ਘਾਣ ਕੀਤਾ, ਜਿਵੇਂ ਵੋਟ ਚੋਰੀ ਦਾ ਅੱਜ ਬੱਚਾ ਬੱਚਾ ਇਹਦੀ ਜ਼ੁਬਾਨ ਦੇ ਉੱਤੇ ਭਾਜਪਾ ਜਿਹੜੀ ਉਹ ਕਰ ਰਹੀ ਹੈ, ਸੋ ਉਹਦਾ ਪ੍ਰਗਟਾਵਾ ਵੀ ਬਹੁਤ ਸਾਰੇ ਸਟੇਟਾਂ ਦੇ ਅੰਦਰ ਚੋਣਾਂ 'ਚ ਹੋਇਆ। ਲੇਕਿਨ ਅਸੀਂ ਇਹ ਬਾਂਹ ਖੜੀ ਕਰਕੇ ਕਹਿ ਸਕਦੇ ਹਾਂ ਆਮ ਆਦਮੀ ਪਾਰਟੀ ਵਾਲੇ ਕਿ ਜਿਹੜੀਆਂ ਇਸ ਤੋਂ ਪਹਿਲੋਂ ਪੰਚਾਇਤਾਂ ਦੀਆਂ ਚੋਣਾਂ ਹੋਈਆਂ, ਜ਼ਿਲ੍ਹਾ ਪਠਾਨਕੋਟ ਦੇ ਅੰਦਰ ਇਤਿਹਾਸ ਦੇ ਅੰਦਰ ਪਹਿਲੀ ਵਾਰ ਹੈ ਵੀ ਇੱਕ ਵੀ ਐਪਲੀਕੇਸ਼ਨ ਕਿਸੇ ਵਿਰੋਧੀ ਪਾਰਟੀ ਦੇ ਬੰਦੇ ਦੀ ਨਹੀਂ ਕੱਟੀ ਗਈ। ਸੋ ਚਾਹੇ ਰਾਜ ਕਾਂਗਰਸ ਦਾ ਦੇਖ ਲਓ, ਚਾਹੇ ਰਾਜ ਬੀਜੇਪੀ ਦਾ ਦੇਖ ਲਓ, ਲੋਕਤੰਤਰ ਦੀਆਂ ਧੱਜੀਆਂ ਉੱਡਦੀਆਂ ਰਹੀਆਂ ਨੇ, ਵੋਟ ਚੋਰੀ ਹੁੰਦੀ ਰਹੀ ਹੈ, ਵੋਟ ਕੈਪਚਰਿੰਗ ਹੁੰਦੀ ਰਹੀ ਹੈ। ਇਹ ਅਸੀਂ ਅੱਜ ਖੁਸ਼ੀ ਨਾਲ ਕਹਿ ਸਕਦੇ ਹਾਂ ਕਿ ਜਿਹੜੀ ਸਾਡੇ ਸੰਵਿਧਾਨ ਦੀ ਪ੍ਰਸਤਾਵਨਾ ਹੈ ਕਿ ਲੋਕਤੰਤਰ ਮਜ਼ਬੂਤ ਹੋਵੇ, ਲੋਕਾਂ ਨੂੰ ਵੋਟ ਭੈ ਮੁਕਤ ਪਾਉਣ ਦਾ ਮੌਕਾ ਮਿਲੇ, ਉਹ ਅਸੀਂ ਲਾਗੂ ਕੀਤਾ। ਸੋ ਮੈਂ ਹੁਣ ਵੀ ਕਹਿਣਾ ਚਾਹੁੰਦਾ ਕਿ ਇੱਕ ਵੀ ਦਰਖਾਸਤ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸੰਮਤੀ ਚੋਣਾਂ ਦੇ ਅੰਦਰ ਕਿਸੇ ਵੀ ਵਿਰੋਧੀ ਦੀ ਨਹੀਂ ਕੱਟੀ ਜਾਊਗੀ। ਅਸੀਂ ਬਾਂਹ ਖੜੀ ਕਰਕੇ ਕਹਿ ਰਹੇ ਹਾਂ, ਇਹ ਕੰਮ ਪਿਛਲੀਆਂ ਸਰਕਾਰਾਂ ਕਰਦੀਆਂ ਤੇ ਸ਼ਾਇਦ ਸਾਨੂੰ ਅੱਜ ਇਹ ਮੌਕਾ ਨਾ ਮਿਲਦਾ। ਸੋ ਹੁਣ ਵੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਚੱਲ ਰਹੀਆਂ, ਅਸੀਂ ਟਰਾਂਸਪੇਰੈਂਸੀ ਨਾਲ ਚੋਣ ਪ੍ਰਕਿਰਿਆ ਪੂਰੀ ਮੁਕੰਮਲ ਕਰਾਂਗੇ। ਵਿਰੋਧੀਆਂ ਨੂੰ ਵੀ ਪੂਰਾ ਰਾਈਟ ਹੈ, ਉਹ ਆਪਣੀ ਗੱਲ ਰੱਖਣ, ਆਪਣੀਆਂ ਚੋਣਾਂ ਲੜਨ। ਔਰ ਮੈਂ ਅੱਜ ਇਹ ਗੱਲ ਦਾਅਵੇ ਨਾਲ ਕਹਿਣਾ ਕਿ ਲੰਬੇ ਅਰਸੇ ਤੋਂ ਬਾਅਦ ਜਿਹੜਾ ਲੋਕਾਂ ਨੂੰ ਭੈ ਮੁਕਤ ਤੇ ਜਿਹੜਾ ਇੱਕ ਸਾਫ਼ ਸੁਥਰਾ ਵਾਤਾਵਰਨ ਮਿਲਿਆ ਵੋਟਾਂ ਪਾਉਣ ਦੇ ਲਈ, ਉਹ ਕਾਇਮ ਰੱਖਾਂਗੇ। ਤੇ ਮੈਂ ਜ਼ਰੂਰ ਇਹ ਬੇਨਤੀ ਕਰਨੀ ਚਾਹੁੰਦਾ ਵਿਰੋਧੀਆਂ ਨੂੰ ਵੀ, ਰਵਾਇਤੀ ਪਾਰਟੀਆਂ ਨੂੰ ਵੀ, ਕਿ ਬਿਨਾਂ ਨਸ਼ਿਆਂ ਤੋਂ, ਬਿਨਾਂ ਭੈ ਤੋਂ ਜਿਹੜੀ ਆ ਉਹ ਤੁਸੀਂ ਆ ਲੋਕਾਂ ਦੇ ਅੰਦਰ ਚੋਣ ਮੁਹਿੰਮ ਜਿਹੜੀ ਆ ਚਲਾਓ। ਅਸੀਂ ਵਾਅਦਾ ਕਰਦੇ ਹਾਂ ਕਿ ਅਸੀਂ ਨਸ਼ਾ ਮੁਕਤ, ਭੈ ਮੁਕਤ ਜਿਹੜੀ ਆ ਚੋਣ ਜਿਹੜੀ ਮੁਹਿੰਮ ਜਿਹੜੀ ਆ ਜ਼ਿਲ੍ਹਾ ਪਠਾਨਕੋਟ ਦੇ ਅੰਦਰ, ਭੋਏ ਦੇ ਅੰਦਰ ਬਣਾਵਾਂਗੇ।
27 ਦਾ
ਨਹੀਂ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਔਰ ਬਲਾਕ ਸੰਮਤੀ ਦੀਆਂ ਚੋਣਾਂ ਸਰਕਾਰ ਦੀ 4 ਸਾਲਾਂ ਦੀ ਜਿਹੜੀ ਕਾਰਗੁਜ਼ਾਰੀ ਹੈ, ਉਹਦੇ ਆਧਾਰ ਤੇ ਪੈਣਗੀਆਂ। ਜਿਸ ਤਰ੍ਹਾਂ ਪੰਜਾਬ ਦੇ ਲੋਕਾਂ ਦੇ, ਪੰਜਾਬ ਦੇ ਬੱਚਿਆਂ ਨੂੰ ਸਰਕਾਰੀ ਨੌਕਰੀਆਂ ਮਿਲ ਰਹੀਆਂ ਨੇ ਬਿਨਾਂ ਪੱਖਪਾਤ ਤੋਂ, ਬਿਨਾਂ ਪੈਸੇ ਤੋਂ, ਜਿਸ ਤਰ੍ਹਾਂ ਇਨਫਰਾਸਟ੍ਰਕਚਰ ਬਣ ਰਿਹਾ ਸਾਰੇ ਪੰਜਾਬ ਦੇ ਅੰਦਰ, ਹਲਕੇ ਭੋਏ ਦੇ ਅੰਦਰ, ਪਠਾਨਕੋਟ ਦੇ ਵਿੱਚ ਸੜਕਾਂ ਦਾ ਜਾਲ ਵਸਾਇਆ ਜਾ ਰਿਹਾ। 20-20 ਸਾਲਾਂ ਤੋਂ ਸੜਕਾਂ ਜਿਨ੍ਹਾਂ ਦੇ ਉੱਤੇ ਲੁੱਕ ਦੇਖਣੀ ਚਾਹੁੰਦੇ ਸੀਗੇ ਲੋਕ ਵੀ ਲੁੱਕ ਕਦੋਂ ਪਊਗੀ, ਅੱਜ ਉਹ ਸੜਕਾਂ ਨਾ ਕੇਵਲ ਬਣ ਰਹੀਆਂ ਨੇ, ਬਲਕਿ 16 ਫੁੱਟ ਚੌੜਾ, 18 ਫੁੱਟ ਵੀ ਚੌੜੀਆਂ ਹੋ ਰਹੀਆਂ ਨੇ। ਸੋ 30 ਸਟੇਡੀਅਮ ਹਲਕੇ ਭੋਏ ਦੇ ਅੰਦਰ ਜਿਹੜੇ ਆ 30-30 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਨ੍ਹਾਂ ਦਾ ਕੰਮ ਚੱਲ ਰਿਹਾ, 10 ਕਰੋੜ ਰੁਪਈਆ ਜਿਹੜਾ ਆ ਉਹ ਵੀ ਸਾਡੇ ਹਲਕੇ ਨੂੰ ਤੇ ਲਗਭਗ 16 ਕਰੋੜ ਰੁਪਈਆ ਸਾਰੇ ਜ਼ਿਲ੍ਹੇ ਨੂੰ ਆਇਆ। ਸੋ ਇਹਦੇ ਨਾਲ ਨਾਲ 100 ਕਰੋੜ ਰੁਪਇਆ ਜਿਹੜਾ ਸਾਡੇ ਜ਼ਿਲ੍ਹੇ ਨੂੰ ਮਿਲਿਆ, ਜਿਹੜਾ ਬੱਤੀ ਨੂੰ ਅਸੀਂ ਲਾਈਟ ਨੂੰ ਅਪਡੇਟ ਕਰਨਾ, ਉਹਨੂੰ ਚੁਸਤ ਦਰੁਸਤ ਕਰਨਾ, ਉਹਦੇ ਲਈ 11 ਫੀਡਰ ਨਵੇਂ ਹਲਕੇ ਭੋਏ 'ਚ ਬਣ ਰਹੇ ਆ ਤੇ ਲਗਭਗ ਇੰਨੇ ਫੀਡਰ ਸਾਰੇ ਜ਼ਿਲ੍ਹੇ ਦੇ ਵਿੱਚ ਬਣ ਰਹੇ ਆ। ਸੋ ਅੱਜ ਕੰਮ ਦੇ ਆਧਾਰ ਤੇ ਵਿਰੋਧੀਆਂ ਦੀ ਜ਼ਬਾਨ ਬੰਦ ਆ, ਕੋਈ ਮੁਕਾਬਲਾ ਨਹੀਂ। ਅਸੀਂ ਲੋਕਾਂ ਨੂੰ ਬੇਨਤੀ ਕਰਾਂਗੇ, ਮੁੱਦਿਆਂ ਦੇ ਆਧਾਰ ਤੇ ਚੋਣਾਂ ਲੜਾਂਗੇ, ਮੁੱਦਿਆਂ ਲਈ ਮੈਦਾਨ 'ਚ ਆਓ। ਤੇ ਅਸੀਂ ਫੇਰ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ, ਭੈ ਮੁਕਤ ਔਰ ਸਾਫ਼ ਸੁਥਰਾ ਜਿਹੜਾ ਇਲੈਕਸ਼ਨ ਅਸੀਂ ਕਰਾਵਾਂਗੇ। ਹਰੇਕ ਵੋਟਰ ਨੂੰ ਫਰੀਡਮ ਹੋਏਗੀ ਕਿ ਉਹ ਆਪਣਾ ਵੋਟ ਵੀ ਇਸਤੇਮਾਲ ਕਰੇ, ਆਪਣੇ ਜਿਹੜੇ ਆ ਉਹ ਜਿਹੜੇ ਨੁਮਾਇੰਦੇ ਨੂੰ ਵੀ ਚੁਣੇ। ਸੋ ਆਮ ਆਦਮੀ ਪਾਰਟੀ ਦੇ ਸਾਰੇ ਅੱਜ ਜ਼ਿਲਾ ਪ੍ਰੀਸ਼ਦ ਦੇ ਉਮੀਦਵਾਰ ਗਰੋਟੇ ਤੋਂ ਭੁਪਿੰਦਰ ਸਿੰਘ ਮੁੰਨਾ ਜੀ, ਤਾਰਾਗੜ੍ਹ ਤੋਂ ਗੁਰਪ੍ਰੀਤ ਕੌਰ, ਭੋਆ ਰਿਜ਼ਰਵ ਤੋਂ ਅਸ਼ਵਨੀ ਕੁਮਾਰ ਜਿਹੜੇ ਗੋਬਿੰਦਸਰ ਦੇ ਸਰਪੰਚ ਨੇ, ਔਰ ਤਲੂਰ ਤੋਂ ਸਾਡੀ ਕਿਰਨ ਕੁਮਾਰੀ, ਛੋਟੀ ਬੇਟੀ ਸਾਡੀ, ਔਰ ਇਸੇ ਤਰ੍ਹਾਂ ਨਿਤਿਨ ਠਾਕੁਰ ਜਿਹੜੇ <clears throat> ਨਰੋਟ ਮਹਿਰਾ ਤੋਂ ਚੋਣ ਲੜ ਰਹੇ ਆ। ਸੋ ਸਭ ਲੋਕਾਂ ਨੂੰ ਬੇਨਤੀ ਆ ਕਿ ਤੁਹਾਡੇ ਬੱਚੇ ਨੇ, ਤੁਹਾਡੇ ਪਰਿਵਾਰਾਂ ਚੋਂ ਆ, ਅਸੀਂ ਤੁਹਾਡੇ ਵਿੱਚੋਂ ਹੀ ਆ, ਤਗੜੇ ਹੋ ਕੇ ਵੋਟਾਂ ਪਾਓ ਤੇ ਇੱਕ ਵਾਰ ਇਹ ਚੋਣਾਂ ਦੇ ਅੰਦਰ ਇੱਕ ਵਾਰ ਫੇਰ ਜਿਹੜਾ ਗੁੱਡ ਗਵਰਨੈਂਸ ਹੈ, ਲੋਕਾਂ ਦੇ ਪੱਖ ਦੀਆਂ ਨੀਤੀਆਂ ਬਣਾਉਣ ਵਾਲੀ ਸਰਕਾਰ ਹੈ। ਅੱਜ 100 ਦੇ ਵਿੱਚੋਂ 90 ਲੋਕਾਂ ਦਾ ਬਿਜਲੀ ਬਿੱਲ ਜ਼ੀਰੋ ਆ ਰਿਹਾ ਪੰਜਾਬ ਦੇ ਅੰਦਰ। ਸੋ ਇਹ ਆ ਆਮ ਆਦਮੀ ਪਾਰਟੀ ਦੀ, ਸ੍ਰੀ ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਜੀ ਦੀ ਗੁੱਡ ਗਵਰਨੈਂਸ, ਜਿਹੜੀ ਅੱਜ ਲੋਕਾਂ ਦੇ ਸਿਰ ਚੜ੍ਹ ਕੇ ਬੋਲ ਰਹੀ ਹੈ। ਸ਼ਾਨਦਾਰ ਢੰਗ ਦੇ ਨਾਲ ਚੋਣਾਂ ਜਿੱਤਾਂਗੇ, ਪੂਰੇ ਪਠਾਨਕੋਟ ਜ਼ਿਲ੍ਹੇ ਦੇ ਅੰਦਰ ਹੁੰਜਾ ਫੇਰ ਜਿੱਤ ਪ੍ਰਾਪਤ ਕਰੂਗੀ ਆਮ ਆਦਮੀ ਪਾਰਟੀ।
ਤੇ ਜਿਸ ਤਰ੍ਹਾਂ ਕਿ ਮੰਤਰੀ ਸਾਹਿਬ ਨੇ ਕਿਹਾ ਹੈ ਕਿ ਸਾਡੇ ਇਲਾਕੇ 'ਚ ਬਹੁਤ ਸਾਰੀਆਂ ਫੈਸਿਲਿਟੀ ਜਿਹੜੀਆਂ ਉਹ ਪੰਜਾਬ ਸਰਕਾਰ ਨੇ ਦਿੱਤੀਆਂ, ਐਜੂਕੇਸ਼ਨ, ਹੈਲਥ, ਜਿਹੜੀਆਂ ਸਾਡੀਆਂ ਬੇਸਿਕ ਨੀਡਸ ਹੈਗੀਆਂ, ਉਹ ਸਾਰੀਆਂ ਜਿਹੜੀਆਂ ਉਹ ਪੰਜਾਬ ਸਰਕਾਰ ਦੇ ਰਹੀ ਹੈ। ਇਸ ਕਰਕੇ ਜਿਹੜੇ ਯੂਥ ਹੈ, ਇਹ ਜਿਹੜਾ ਸਾਡਾ ਯੂਥ ਹੈ, ਸਾਰਾ ਜਿਹੜਾ ਅਗਰੈਸਰ ਹੈ ਆਮ ਆਦਮੀ ਪਾਰਟੀ ਦੀ ਤਰਫ। ਔਰ ਅਸੀਂ ਮੰਤਰੀ ਸਾਹਿਬ ਨੂੰ ਵੀ ਆਸ਼ਵਾਸਨ ਦਵਾਉਂਦੇ ਹਾਂ ਕਿ ਅਗਰ ਤੁਸੀਂ ਸਾਨੂੰ ਮੌਕਾ ਦਿੱਤਾ ਤੇ ਅਸੀਂ ਤਾਂ ਜੋ ਵੀ ਪਾਰਟੀ ਦਾ ਬੈਸਟ ਬੈਸਟ ਕਰਕੇ ਫੀਲਡ 'ਚ ਕੰਮ ਕਰਾਂਗੇ।
ਬਸ ਜੀ, ਤਿਆਰੀਆਂ ਕੀ ਹੋਣੀਆਂ ਨੇ, ਪਾਰਟੀ ਹਾਈ ਕਮਾਨ ਨੇ ਟਿਕਟ ਦਿੱਤੀ ਹੈ ਤੇ ਇਲੈਕਸ਼ਨ ਲੜ ਰਹੇ ਹਾਂ, ਹੁੰਮ ਹੁਮਾ ਕੇ ਮੈਦਾਨ 'ਚ ਪੂਰੇ ਉਤਰੇ ਹਾਂ। ਨਾਲ ਸਾਥੀ, ਯਾਰ, ਦੋਸਤ, ਸੱਜਣ, ਮਿੱਤਰ, ਸਾਰੇ ਵਰਕਰ, ਆਮ ਆਦਮੀ ਪਾਰਟੀ ਦੇ ਲੀਡਰ ਸਾਡੇ ਨਾਲ ਹੈ, ਪੂਰਾ ਇਲੈਕਸ਼ਨ ਲੜਾਂਗੇ।
ਜੇਕਰ ਦੇਖਿਆ ਨਾ ਦੇਖਦੇ ਹੋ ਉਹਨਾਂ ਨੂੰ?
ਵਿਰੋਧੀਆਂ ਦਾ ਕੰਮ ਹੈ ਸਵਾਲ ਚੁੱਕਣਾ। ਉਹ ਕਹਿੰਦੇ, "ना मैं गिरा, ना मेरी उम्मीदों का मीनार गिरे, ना मैं गिरा, ना मेरी उम्मीदों के मीनार गिरे, मुझे गिराने के चक्कर में कुछ लोग कई बार गिरे।" ਸੋ ਇਹ ਕੋਈ ਗੱਲ ਨਹੀਂ, ਵਿਰੋਧੀਆਂ ਦਾ ਕੰਮ ਹੈ ਕਹਿਣਾ। 50 ਸਾਲ ਟਾਈਮ ਦਿੱਤਾ ਇਹਨਾਂ ਨੂੰ, 60 ਸਾਲ, ਕੀਤਾ ਕੀ ਇਹਨਾਂ ਨੇ? ਦੇਸ਼ ਦਾ ਬੇੜਾ ਗਰਕ ਕੀਤਾ, ਪੰਜਾਬ ਦਾ ਬੇੜਾ ਗਰਕ ਕੀਤਾ ਇਹਨਾਂ ਕਾਂਗਰਸੀਆਂ ਨੇ, ਇਹਨਾਂ ਬੀਜੇਪੀ ਵਾਲਿਆਂ ਨੇ। ਝੂਠੇ ਆਸ਼ਵਾਸਨ ਦੇ ਰਹੇ ਨੇ, ਪੱਲੇ ਕੱਖ ਨਹੀਂ, ਇਹਨਾਂ ਦੇ ਬੂਥ ਖਾਲੀ ਆ ਰਹੇ ਆ। ਕਾਂਗਰਸ ਨੂੰ ਤੇ ਮੈਂ ਕਹਿਣਾ ਚਾਹੁੰਦਾ, ਸ਼ਰਮ ਕਰੋ ਕੋਈ, ਚੌਥੀ ਵਾਰ ਦਿੱਲੀ ਦੇ ਵਿੱਚ ਜ਼ੀਰੋ ਆਈ ਆ, ਬਿਹਾਰ 'ਚ ਪੰਜਵੇਂ ਨੰਬਰ ਤੇ ਆ ਰਹੇ ਹੋ, ਹੁਣ ਜਿਹੜੇ ਇਲੈਕਸ਼ਨ ਜਿਹੜੇ ਤਰਨਤਾਰਨ ਹੋਈ ਆ, ਉੱਥੇ ਚੌਥੇ ਨੰਬਰ ਤੇ ਆ ਰਹੇ ਹੋ ਤੇ ਅਜੇ ਵੀ ਫਾਈਲਾਂ ਲੈ ਕੇ ਤੁਰੇ ਦੇ, ਸਾਨੂੰ ਮੌਕਾ ਦਿਓ। ਬਸ ਕਰੋ, ਪੰਜਾਬ ਦਾ ਬੇੜਾ ਗਰਕ ਦੇਸ਼ ਦਾ ਤੁਸੀਂ ਕਰ ਛੱਡਿਆ, ਕੁਝ ਬੀਜੇਪੀ ਨੇ ਕਰ ਛੱਡਿਆ, ਕੁਝ ਕਾਂਗਰਸ ਨੇ ਕਰ ਛੱਡਿਆ। ਸੋ ਇਸ ਕਰਕੇ ਕਲੀਅਰ ਕੱਟ ਮੈਸੇਜ ਆ ਭਗਵੰਤ ਸਿੰਘ ਮਾਨ ਦਾ ਕਿ ਕਰਪਸ਼ਨ ਮੁਕਤ ਪੰਜਾਬ ਕਰਨਾ, ਨਸ਼ਾ ਮੁਕਤ ਪੰਜਾਬ ਕਰਨਾ, ਔਰ ਕਰ ਵੀ ਰਹੀ ਹੈ ਸਰਕਾਰ ਨੇ ਜਿਹੜੇ ਕੰਮ ਕੀਤੇ ਆ, ਉਹਦੇ ਆਧਾਰ ਤੇ ਵੋਟਾਂ ਪੈ ਰਹੀਆਂ ਔਰ ਉਹਦੇ ਆਧਾਰ ਤੇ ਵੋਟਾਂ ਪੈਣਗੀਆਂ, ਕੰਮਾਂ ਦੇ ਆਧਾਰ ਤੇ ਵੋਟਾਂ ਪੈ ਰਹੀਆਂ। ਕੋਈ ਪੰਜ ਕੰਮ ਬੀਜੇਪੀ, ਕਾਂਗਰਸ ਦੱਸ ਦੇ ਜਿਹੜੇ ਇਹਨਾਂ ਪੰਜਾਬ ਦੇ ਵਿੱਚ ਕੀਤੇ ਆ, ਜਿਹੜੇ ਦੇਸ਼ ਦੇ ਵਿੱਚ ਕੀਤੇ ਆ। ਠੱਗੀ ਠੋਰੀ ਕੀਤੀ ਆ ਇਹਨਾਂ ਨੇ, ਆਪਣੇ ਵਰਕਰ ਵੀ ਮਾਰ ਛੱਡੇ ਆ, ਇਹਨਾਂ ਨੇ ਦੇਸ਼ ਦਾ ਬੇੜਾ ਗਰਕ ਕੀਤਾ ਆ। ਸੋ ਇਸ ਕਰਕੇ ਪੰਜਾਬ ਦੇ ਅੰਦਰ ਭਗਵੰਤ ਸਿੰਘ ਮਾਨ ਦੀ ਸਰਕਾਰ ਨਾਲ ਲੋਕਾਂ ਨੂੰ ਇਹ ਅਪੀਲ ਆ ਹੱਥ ਜੋੜ ਕੇ ਕਿ ਬਿਲਕੁਲ ਇਹਨਾਂ ਦੇ ਕਹਿਣ ਤੇ ਗਲਤ ਜਗ੍ਹਾ ਵੋਟ ਨਾ ਪਾਇਓ, ਆਮ ਆਦਮੀ ਪਾਰਟੀ ਨੂੰ ਵੋਟਾਂ ਪਾਓ। ਤੁਹਾਡੇ ਸਾਰੇ ਕੰਮ ਹੋ ਰਹੇ ਆ ਔਰ ਸਾਰੇ ਕੰਮ ਹੋਣਗੇ। ਕੰਮ ਦੇਖੋ ਭਗਵੰਤ ਸਿੰਘ ਮਾਨ ਨੇ ਕਿਹੜੇ ਕੀਤੇ ਆ।
ਪਿੰਡਾਂ ਦੇ ਵਿੱਚ ਜਿਹੜੇ ਖਾਲ ਪੱਕੇ ਕੀਤੇ ਆ, 50 ਸਾਲ ਤੋਂ ਖਾਲ ਕੱਚੇ ਸੀ। ਅਸੀਂ ਕਈ ਐਮਐਲਏ, ਮੰਤਰੀ, ਲੀਡਰ, ਕਈ ਅਫਸਰਾਂ ਨੂੰ ਲਿਖ ਲਿਖ ਕੇ ਚਿੱਠੀਆਂ ਥੱਕ ਗਏ, ਉਹ ਸਾਡੇ ਪਿੰਡਾਂ ਦੇ ਖਾਲ ਪੱਕੇ ਕਰੋ, ਕਿਸੇ ਨੇ ਨਹੀਂ ਕੀਤੇ। 50 ਸਾਲ ਬਾਅਦ ਪਿੰਡਾਂ ਦੇ ਖਾਲ ਪੱਕੇ ਹੋ ਗਏ। ਬੰਬੀਆਂ ਜਿਹੜੀਆਂ ਉਹ ਬੰਦ ਹੋਈਆਂ, ਕਿਉਂਕਿ ਜ਼ਮੀਨ ਦੇ ਵਿੱਚੋਂ ਪਾਣੀ ਨਿਕਲਦਾ ਸੀ, 2-3 ਫੁੱਟ ਪਾਣੀ ਦਾ ਸਤਰ ਉੱਤੇ ਹੋ ਗਿਆ, ਪਾਣੀ ਸੁੱਕਦਾ ਜਾ ਰਿਹਾ ਸੀ। ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਆ। ਹਾਂਜੀ, ਸਾਰੇ ਜਨਰਲ ਕਾਸਟ, ਜਿਹੜੀ ਐਸਸੀ, ਬੀਸੀ, ਸਾਰਿਆਂ ਦੇ ਜ਼ੀਰੋ ਬਿੱਲ ਆ ਰਹੇ ਆ ਬਿਜਲੀ ਦੇ। ਹਾਂਜੀ, 17 ਟੋਲ ਪਲਾਜ਼ੇ ਪੰਜਾਬ ਦੇ ਵਿੱਚੋਂ ਭਗਵੰਤ ਮਾਨ ਨੇ ਚੁੱਕੇ ਆ। ਸਰਕਾਰ 17 ਟੋਲ ਪਲਾਜ਼ੇ, ਜਿਹਦੇ ਵਿੱਚ ਇਹਨਾਂ ਕਾਂਗਰਸੀਆਂ ਦੇ ਹਿੱਸੇ ਸੀ, ਇਹ ਨਹੀਂ ਬੰਦ ਹੋਣ ਦਿੰਦੇ, ਲੋਕਾਂ ਨੂੰ ਲੁੱਟਦੇ ਸੀ ਉੱਥੇ ਟੋਲ ਪਲਾਜ਼ਿਆਂ ਤੇ। ਮੁਹੱਲਾ ਕਲੀਨਿਕ ਘਰ ਘਰ ਖੋਲ੍ਹਿਆ, ਲੱਖਾਂ ਲੋਕ ਰੋਜ਼ ਮੁਫਤ ਦਵਾਈਆਂ ਲੈ ਰਹੇ ਨੇ। 10 ਲੱਖ ਦਾ ਬੀਮਾ, 10 ਲੱਖ ਦਾ ਬੀਮਾ ਜਿਹੜਾ ਕੀਤਾ ਹਰ ਗਰੀਬ ਦਾ, ਆਪਣਾ ਆਧਾਰ ਕਾਰਡ ਦਿਓ ਤੇ 10 ਲੱਖ ਦਾ ਆਪਣਾ ਇਲਾਜ ਫ੍ਰੀ ਕਰਾਓ। ਸੋ ਕੰਮ ਕਰ ਰਿਹਾ ਯਾਰ, ਕੰਮਾਂ ਦੇ ਆਧਾਰ ਤੇ ਲੋਕਾਂ ਨੇ ਵੋਟਾਂ ਪਾਈਆਂ। ਅੱਗੇ 27 'ਚ ਵੀ ਸਰਕਾਰ ਬਣੇਗੀ। ਮੇਰੇ ਨਾਲ ਮੇਰੇ ਭਰਾ ਮੁੰਨਾ ਠਾਕੁਰ ਭੋਏ ਤੋਂ ਇਲੈਕਸ਼ਨ ਲੜ ਰਹੇ ਆ। ਅਸੀਂ ਸਾਰੇ ਜ਼ਿਲ੍ਹਾ ਪਰਿਸ਼ਦ ਦੀਆਂ ਸੀਟਾਂ ਜਿੱਤ ਕੇ ਸਰਕਾਰ ਦੀ ਝੋਲੀ ਦੇ ਵਿੱਚ ਪਾਵਾਂਗੇ।
ਦੇਖੋ, ਅੱਜ ਸਾਰੇ ਮੰਤਰੀ ਸਾਹਿਬ ਵੀ ਨਾਲ ਆਏ ਆ ਨੋਮੀਨੇਸ਼ਨ ਦੇ ਵਾਸਤੇ ਔਰ ਬਹੁਤ ਹੀ ਮਤਲਬ ਸਰਲ ਤਰੀਕੇ ਦੇ ਨਾਲ ਜਿਹੜਾ ਆ, ਕੋਈ ਹੜਬੜੀ ਨਹੀਂ ਮਚਾਈ ਹੈ ਕਿਸੇ ਨੇ ਵੀ ਕੁਝ, ਬੜੇ ਆਰਾਮ ਦੇ ਨਾਲ ਜਿਹੜੀ ਅੱਜ ਨੋਮੀਨੇਸ਼ਨ ਕੀਤੀ ਗਈ ਆ। ਔਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਕਿ ਅੱਜ ਜਿਹੜੀ ਨੋਮੀਨੇਸ਼ਨ ਹੋਈ ਆ, ਕਿਸੇ ਵੀ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ ਦਾ ਜਿਹੜਾ ਆ, ਮੰਤਰੀ ਸਾਹਿਬ ਨੇ ਵੀ ਕਿਹਾ ਆ ਕਿ ਕਿਸੇ ਦੀ ਜਿਹੜੀ ਸੀਟ ਜਾਂ ਟਿਕਟ ਨਹੀਂ ਕੱਟੀ ਜਾਏਗੀ, ਨਾ ਹੀ ਕੋਈ ਹੇਰਾਫੇਰੀ ਹੋਏਗੀ ਔਰ ਪੂਰੇ ਟਰਾਂਸਪੇਰੈਂਟ ਜਿਹੜੇ ਆ ਉਹ ਇਲੈਕਸ਼ਨ ਹੋਣਗੇ। ਜਿਸ ਤਰ੍ਹਾਂ ਸਰਪੰਚਾਂ ਦੇ ਇਲੈਕਸ਼ਨ ਅਸੀਂ ਪਹਿਲੇ ਕਰਾਏ ਆ, ਉਸੇ ਤਰ੍ਹਾਂ ਅੱਜ ਜਿਹੜੇ 14 ਤਰੀਕ ਨੂੰ ਹੋਣ ਵਾਲੇ ਇਲੈਕਸ਼ਨ ਹੈ, ਉਹ ਵੀ ਟਰਾਂਸਪੇਰੈਂਟ ਹੋਣਗੇ। ਕੋਈ ਇਹਦੇ ਵਿੱਚ ਲੜਾਈ ਝਗੜਾ ਨਹੀਂ ਹੋਏਗਾ, ਸ਼ਾਂਤੀਪੂਰਵਕ ਜਿਹੜੇ ਇਲੈਕਸ਼ਨ ਕਰਾਏ ਜਾਣਗੇ ਔਰ ਕੰਮ ਦੇ ਆਧਾਰ ਤੇ ਜਿਹੜੀਆਂ ਉਹ ਵੋਟਾਂ ਮਿਲਣੀਆਂ। ਜੇਕਰ ਆਮ ਆਦਮੀ ਪਾਰਟੀ ਨੇ 4 ਸਾਲਾਂ ਦੇ ਅੰਦਰ ਜਿਹੜੇ ਕੰਮ ਕੀਤੇ ਆ, ਉਹਨਾਂ ਕੰਮਾਂ ਦੇ ਆਧਾਰ ਤੇ ਹੀ ਜਿਹੜਾ ਲੋਕਾਂ ਨੇ ਵੋਟਾਂ ਪਾਣੀਆਂ। ਅਸੀਂ ਲੋਕਾਂ ਦੇ ਬਹੁਤ ਆਸ ਉਮੀਦ ਕਰਦੇ ਹਾਂ, ਕਿਉਂਕਿ ਜਿੰਨੇ ਕੁ ਕੰਮ ਆਮ ਆਦਮੀ ਪਾਰਟੀ ਨੇ 4 ਸਾਲਾਂ ਦੇ ਅੰਦਰ ਕਰਾਏ ਆ, ਸ਼ਾਇਦ ਹੀ 20, 70 ਸਾਲਾਂ ਤੋਂ ਕਿਸੇ ਪਾਰਟੀ ਨੇ ਜਿਹੜਾ ਆ ਇਸ ਪਾਸੇ ਰੁਖ ਨਹੀਂ ਅਪਣਾਇਆ। ਔਰ ਸੜਕਾਂ ਦਾ ਲੈ ਕੇ ਚੱਲੀਏ, ਭੋਏ ਹਲਕੇ ਦੇ ਅੰਦਰ ਜਿਹੜੀਆਂ ਆ ਸਾਰੀਆਂ ਸੜਕਾਂ ਜਿਹੜੀਆਂ ਇਸ ਟਾਈਮ ਜਿਹੜੀਆਂ ਬਣਨ ਜਾ ਰਹੀਆਂ ਔਰ ਮਾਰਚ ਮਹੀਨੇ ਤੱਕ ਜਿਹੜੀਆਂ ਸਾਰੀਆਂ ਕੰਪਲੀਟ ਹੋ ਜਾਣੀਆਂ। ਕੰਮ ਦੇ ਆਧਾਰ ਤੇ ਜਿਹੜਾ ਸਾਨੂੰ ਵੋਟ ਮਿਲਣੇ ਆ, ਲੋਕ ਵੋਟ ਪਾਉਣ ਵਾਸਤੇ ਬਿਲਕੁਲ ਤਿਆਰ ਨੇ, ਖੁਸ਼ ਨੇ ਔਰ ਕੈਂਡੀਡੇਟ ਜਿੰਨੇ ਵੀ ਆਮ ਆਦਮੀ ਪਾਰਟੀ ਨੇ ਦਿੱਤੇ ਆ ਔਰ ਲੋਕ ਸਾਰੇ ਉਹਨਾਂ ਨੂੰ ਵੋਟ ਪਾਉਣ ਵਾਸਤੇ ਬਹੁਤ ਤਿਆਰ ਨੇ।